ਰਬਾਤਵਾਕ ਨਿੱਜੀ ਸਕੂਲਾਂ ਨੂੰ ਧਮਕੀਆਂ ਭਰੀਆਂ ਈਮੇਲ ਮਿਲੀਆਂ ਨੇ ਪਰ ਉਸ ਤੋਂ ਬਾਅਦ ਸਰਕਾਰ ਵੱਲੋਂ ਡੀਐਸਪੀ ਵੱਲੋਂ ਜ਼ਿਲ੍ਹੇ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਪਹਿਲਾਂ ਤਾਂ ਕਿਵੇਂ ਦੇਖਦੇ ਹੋ ਤੁਸੀਂ ਦੇਖੋ ਇਸ ਤਰ੍ਹਾਂ ਹੁੰਦਾ ਹੈ ਕਿ ਨੰਬਰ ਇੱਕ ਤਾਂ ਮੈਂ ਪੰਜਾਬ ਦੇ ਸਾਰੇ ਪੇਰੈਂਟਸ ਨੂੰ ਸਾਰੇ ਸਟੂਡੈਂਟਸ ਨੂੰ ਸਾਰੇ ਟੀਚਰਸ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਵੀ ਕਿਸੇ ਨੂੰ ਕਿਸੇ ਗੱਲ ਤੋਂ ਡਰਨ ਦੀ ਭੈ ਭੀਥੋਂ ਦੀ ਲੋੜ ਨਹੀਂ ਹੈ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਕਿਸੇ ਵੀ ਤਰ੍ਹਾਂ ਦੀ ਲਾਅਲੈਸਨੈਸ ਨੂੰ ਕਿਸੇ ਵੀ ਤਰ੍ਹਾਂ ਅ ਦੇ ਦੀ ਵਾਇਲੈਂਸ ਨੂੰ ਬਰਦਾਸ਼ਤ ਨਹੀਂ ਕਰੇਗੀ ਜਿਹੜੀ ਤੁਸੀਂ ਇਹ ਛੁੱਟੀ ਦੀ ਗੱਲ ਕਰਦੇ ਹੋ ਉਹ ਹੋ ਸਕਦਾ ਕਿਤੇ ਕੋਈ ਜਸਟ ਇਹ ਪ੍ਰੀਪੋਰਸ਼ਨਰੀ ਮੇਅਰ ਤਾਂ ਕਿ ਬੱਚਿਆਂ ਦੇ ਵਿੱਚ ਇਹ ਉਹਨਾਂ ਦੇ ਮਾਪਿਆਂ ਦੇ ਵਿੱਚ ਕਿਸੇ ਤਰੀਕੇ ਦਾ ਡਰ ਨਾ ਬੈਠੇ ਉਸ ਵਾਸਤੇ ਆਈ ਥਿੰਕ ਗਵਰਨਮੈਂਟ ਲੈਵਲ ਤੇ ਦਰ ਨਹੀਂ ਮੈਨੂੰ ਤੁਹਾਡੇ ਨੂੰ ਪਤਾ ਲੱਗ ਰਿਹਾ ਕਿਉਂਕਿ ਸਫਰ ਕਰ ਰਹੇ ਹਾਂ ਸਵੇਰ ਦੇ ਜੇ ਕਿਤੇ ਕਿਸੇ ਡਿਸਟ੍ਰਿਕਟ ਦੇ ਵਿੱਚ ਇਹ ਜਾ ਕਿਸੇ ਡੀਸੀ ਸਾਹਿਬਾਨ ਨੇ ਅਨਾਉਂਸ ਕੀਤੀ ਹੈ ਤਾਂ ਉਹ ਜਸਟ ਪ੍ਰੀਕਾਸ਼ਨਰੀ ਮੇਅਰ ਹੈ ਪਰ ਮੈਂ ਬੜਾ ਕਲੀਅਰ ਕਰ ਦੇਣਾ ਚਾਹੁੰਦਾ ਕਿ ਕਿਸੇ ਨੂੰ ਵੀ ਲਾਅਲੈਸਨਸ ਕਰਨ ਦੀ ਲॉ ਐਂਡ ਆਰਡਰ ਸਿਚੁਏਸ਼ਨ ਨਾਲ ਖਿਲਵਾੜ ਕਰਨ ਦੀ ਇਜਾਜ਼ਤ ਜਿਹੜੀ ਨਹੀਂ ਦਿੱਤੀ ਜਾਊਗੀ ਸਰ ਜਿਹੜੇ ਬਲਾਕਸ ਦਾ ਮਾਮਲਾ ਸਾਹਮਣੇ ਆਇਆ ਸੀਗਾ ਔਰ ਉਸ ਤੋਂ ਬਾਅਦ ਵੀ ਫਿਰ ਕਹਿੰਦੇ ਆ ਕਿ ਕਿਸੇ ਬੱਚੇ ਦੇ ਵੱਲੋਂ ਜਾਂ ਫਿਰ ਅਣਪਛਾਤੇ ਵਿਅਕਤੀ ਵੱਲੋਂ ਸ਼ਰਾਰਤ ਦੇਖੋ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਨੇ ਜਿਹੜੀਆਂ ਉਹ ਕਿਤੇ ਨਾ ਕਿਤੇ ਗਾਹੇ-ਬਗਾਹੇ ਪੰਜਾਬ ਦੀ ਧਰਤੀ ਤੋਂ ਤਾਂ ਬਹੁਤ ਘੱਟ ਬਲਕਿ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਹੋਏ ਆ ਬਾਹਰਲੇ ਸਟੇਟਾਂ ਦੇ ਵਿੱਚ ਬੈਠੇ ਹੋਏ ਕੋਈ ਨਾ ਕੋਈ ਸ਼ਰਾਰਤੀ ਅੰਸਰ ਨੇ ਜਿਹੜੇ ਉਹ ਕਰ ਦਿੰਦੇ ਨੇ ਉਹਨਾਂ ਦਾ ਕੰਮ ਸਿਰਫ ਔਰ ਸਿਰਫ ਪੈਨਿਕ ਫੁਲਾਉਣਾ ਹੁੰਦਾ ਤੇ ਇਹ ਦੇਸ਼ ਵਿਰੋਧੀ ਤ ਇਹ ਜਿਹੇ ਲੋਕਾਂ ਨੂੰ ਮੂੰਹ ਤੋੜ ਜਵਾਬ ਇਹਦਾ ਦਿੱਤਾ ਜਾਊਗਾ ਸਰ ਬਲਾਕ ਸੰਤੀ ਵੋਟਰਾਂ ਨੂੰ ਲੈ ਕੇ ਤੁਹਾਡੇ ਵੱਲੋਂ ਜਿਹੜਾ ਅੱਜ ਕੈਂਡੀਡੇਟਾਂ ਨੂੰ ਥਾਪੜਾ ਦੇਣ ਵਾਸਤੇ ਪਹੁੰਚਿਆ ਕੀ ਕਹਿਣਾ ਚਾਹੋਗੇ ਜੀ ਜਿਵੇਂ ਕਾਂਗਰਸ ਇਲਜ਼ਾਮ ਲਗਾ ਰਹੀ ਹੈ ਕਿ ਸਾਡੇ ਕਾਗਜ਼ਾਂ ਰਾਤ ਕਿ ਨਵਾਏ ਗਏ ਨੇ ਕਿਤਨਾ ਦੇਖਦੇ ਇਸ ਚੀਜ਼ ਨੂੰ ਦੇਖੋ ਇਸ ਤਰ੍ਹਾਂ ਹੁੰਦਾ ਹੈ ਕਿ ਇਹ ਹਾਰ ਜਿਹੜੀ ਕਿ ਹੋਣ ਜਾ ਰਹੀ ਹੈ ਕਾਂਗਰਸ ਦੀ ਤੇ ਕਿਤੇ ਕਿਤੇ ਅਕਾਲੀ ਦਲ ਵਾਲੇ ਵੀ ਇਹੀ ਕੁਝ ਕਹਿੰਦੇ ਨੇ ਬੀਜੇਪੀ ਵਾਲੇ ਵੀ ਇਹੀ ਕੁਝ ਕਹਿੰਦੇ ਨੇ ਬਹੁਤ ਸਾਰੇ ਪੰਜਾਬ ਦੇ ਵਿੱਚ ਹਲਕੇ ਇਹ ਜਿਹੇ ਨੇ ਜਿੱਥੇ ਉਹ ਸਾਂਝੇ ਰਲ ਕੇ ਇੱਕ ਲੜਾਈ ਲੜ ਰਹੇ ਨੇ ਬਹੁਤ ਥਾਵਾਂ ਤੇ ਤਾਂ ਉਹਨਾਂ ਨੂੰ ਕੈਂਡੀਡੇਟ ਹੀ ਨਹੀਂ ਮਿਲੇ ਹੈਗੇ ਤੇ ਜਿੱਥੇ ਲੜ ਵੀ ਰਹੇ ਨੇ ਉੱਥੇ ਵੀ ਆਪ ਦੀ ਨਿਸ਼ਚਿਤ ਹਾਰ ਨੂੰ ਦੇਖਦੇ ਹੋਏ ਇਹ ਪਹਿਲਾਂ ਤੁਸੀਂ ਗਰਾਊਂਡ ਬਣਾ ਰਹੇ ਨੇ ਕਿ ਸਾਡੇ ਕਾਗਜ਼ ਰੱਦ ਕਰਤੇ ਜਾਂ ਸਰਕਾਰ ਤੱਕਾ ਕਰ ਰਹੀ ਹੈ ਇਹ ਸਾਰੀਆਂ ਬੇਤੁਕੀਆਂ ਗੱਲਾਂ ਨੇ ਜਿਹੜੀਆਂ ਉਹ ਕਰ ਰਹੇ ਨੇ ਕਿਤੇ ਵੀ ਇਹ ਜੀ ਕੋਈ ਗੱਲ ਨਹੀਂ ਹੈ ਸਰਕਾਰ ਵੱਲੋਂ ਆ ਪਾਰਟੀ ਵੱਲੋਂ ਆਪਦੇ ਸਾਰੇ ਸਾਥੀਆਂ ਨੂੰ ਬੜੀਆਂ ਕਲੀਅਰ ਇਨਸਟਰਕਸ਼ਨਸ ਨੇ ਕਿ ਚਾਰ ਸਾਲ ਲੋਕਾਂ ਦੇ ਕੰਮ ਕੀਤੇ ਨੇ ਕੰਮਾਂ ਦੇ ਆਧਾਰ ਦੇ ਉੱਪਰ ਲੋਕਾਂ ਦੇ ਵਿੱਚ ਜਾਣਾ ਹੈ ਵੋਟ ਮੰਗਣੀ ਹੈ ਤੇ ਜਿਵੇਂ ਪਹਿਲਾਂ ਚਾਹੇ ਮਿਊਨਿਸਪਲ ਕਮੇਟੀਆਂ ਦੇ ਵਿੱਚ ਸੀ ਚਾਹੇ ਪੰਚਾਇਤ ਜਿਸ ਤਰੀਕੇ ਦਾ ਪਿਆਰ ਲੋਕਾਂ ਨੇ ਤਾਂ ਮੈਂ ਮੰਨ ਕੇ ਚੱਲਦਾ ਕਿ ਉਹੀ ਪਿਆਰ ਹੈ ਜਿਹੜਾ ਇਸ ਵਾਰ ਵੀ ਲੋਕ ਪੂਰੇ ਪੰਜਾਬ ਦੇ ਚ ਆਵਾਮੀ ਪਾਰਟੀ ਦੇਣਗੇ ਜਿਵੇਂ ਕਾਂਗਰਸ ਦੇ ਵਿੱਚ ਕਮਸਾਨ ਚੱਲਦਾ ਪਿਆ ਕਿ 500 ਕਰੋੜ ਰੁਪਏ ਦਾ ਜਿਹੜਾ ਵਾ ਸੀਐਮ ਨੂੰ ਵਾਸਤੇ ਚਾਹੀਦੇ ਨੇ ਕੁਰਸੀ ਵਾਸਤੇ ਕਿ ਆਵਾਮੀ ਪਾਰਟੀ ਦੀ ਵੀ 500 ਰੁਪਏ ਦੀ 500 ਕਰੋੜ ਦੀ ਜਰੂਰਤ ਪੈ ਸਕਦੀ ਹੈ ਸੀਐਮ ਨੂੰ ਦੇਖੋ ਦੇਖੋ ਇਸ ਤਰ੍ਹਾਂ ਹੈ ਕਿ ਜੇ ਸਾਡੇ ਤਾਂ ਸਾਰੇ ਇਹੋ ਜਿਹੇ ਨੇ ਕਿ ਮੁੱਖ ਮੰਤਰੀ ਸਾਹਿਬ ਵੀ ਇਹੋ ਜਿਹੇ ਨੇ ਤੇ ਅਸੀਂ ਸਾਰੇ ਮੰਤਰੀ ਵੀ ਇਹੋ ਜੇ ਇਹੋ ਜੇ ਫਕਰ ਆ ਕਿ ਜੇ ਕਿਦੋਂ 500 ਕਰੋੜ ਮਿਲ ਵੀ ਜਾਵੇ ਤੇ ਅਸੀ ਉਹ ਵੀ ਲੋਕਾਂ ਦੀ ਭਲਾਈ ਤੇ ਲਾ ਦੇਣਾ ਸੋ ਇਸ ਕਰਕੇ ਜਿਹੜਾ 500 ਕਰੋੜ ਦਾ 350 ਕਰੋੜ ਦਾ ਜਿਹੜਾ ਇਹ ਖਲਾਰੇ ਨੇ ਇਹ ਆ ਕੰਮ ਹੈਗੇ ਕਾਂਗਰਸ ਦੇ ਕਾਂਗਰਸ ਦੇ ਵਿੱਚ ਹੁਣ ਜਿਹੜੇ ਆਪ ਦੋ ਸੀਨੀਅਰ ਮੋਸਟ ਵਿਅਕਤੀ ਜਿਹੜੇ ਕਿ ਖੁਦ ਆਪ ਪ੍ਰਧਾਨ ਰਹੇ ਸੁਨੀਲ ਜਾਖੜ ਜੀ ਵੀ ਕਹਿੰਦੇ ਨੇ ਮੇਰੇ ਤੋਂ 350 ਕਰੋੜ ਦੀ ਡਿਮਾਂਡ ਆਈ ਸੀਗੀ ਤੇ ਨਵਜੋਤ ਕੌਰ ਸਿੱਧੂ ਜੀਆ ਨੇ ਡਾਕਟਰ ਸਾਹਿਬ ਬਈ ਨੇ ਤਾਂ ਕਹਿ ਹੀ ਦਿੱਤਾ ਕਿ 500 ਕਰੋੜ ਉਹ ਘਟ ਇਥੇ ਕੰਮ ਚੱਲਦਾ ਨਹੀਂ ਹੈਗਾ ਸਰਦਾ ਨਹੀਂ ਹੈਗਾ ਤੇ ਫਿਰ ਉਸ ਤੋਂ ਇੰਟਰਸਟਿੰਗ ਗੱਲ ਸੁਣੋ ਤੁਸੀਂ ਕਿ ਕਾਂਗਰਸ ਹਾਈ ਕਮਾਂਡ ਨੇ ਮੈਂ ਕੱਲ ਪੇਪਰ ਦੇ ਵਿੱਚ ਪੜ੍ਹ ਰਿਹਾ ਸੀਗਾ ਉਹਨਾਂ ਨੇ ਕਿਹਾ ਕਿ ਜੀ ਅਸੀਂ ਇੱਕ ਭੁਪੇਸ਼ ਵੁਘੇਲ ਜੀ ਦੀ ਅਗਵਾਈ ਦੇ ਵਿੱਚ ਇੱਕ ਫੈਕਟ ਫਾਈਂਡਿੰਗ ਕਮੇਟੀ ਬਣਾਤੀ ਵੀ ਜਿਹੜਾ ਇਹ ਖਲਾਰਾ ਪਿਆ ਜੋ ਨਵਜੋਤ कौर ਸਿੱਧੂ ਨੇ ਅਲੀਗੇਸ਼ਨ ਲਾਏ ਨੇ ਉਹਨਾਂ ਚ ਸੱਚਾਈ ਕੀ ਹੈ ਇਹਦੇ ਤੱਥ ਜਾਣਨ ਲਈ ਕਮੇਟੀ ਬਣਾਤੀ ਯਾਨੀ ਕਿ ਇਹਦਾ ਮਤਲਬ ਇਹ ਕਾਂਗਰਸ ਹਾਈ ਕਮਾਂਡ ਉਹ ਐਡਮਿਟ ਕਰ ਗਈ ਉਹ ਮੰਨ ਗਈ ਕਿ ਹਾਂ ਸਾਡੀ ਪਾਰਟੀ ਦੇ ਵਿੱਚ ਇਹੋ ਜਿਹਾ ਕੁਝ ਚੱਲ ਸਕਦਾ ਕਿਤੇ ਨਾ ਕੋਈ ਕੋਈ ਲੈ ਨਾ ਗਿਆ ਹੋਵੇ ਇਹਦੇ ਤੱਥ ਜਾਣਨ ਲਈ ਉਹਨਾਂ ਨੇ ਕਮੇਟੀ ਬਣਾਤੀ ਹੁਣ ਜੇ ਦੀ ਪੂਰੀ ਸ਼ੀਰਸ਼ ਲੀਡਰਸ਼ਿਪ ਨੂੰ ਆਪਦੇ ਬੰਦਿਆਂ 'ਤੇ ਭਾਵੇਂ ਆਪਦੇ ਲੀਡਰਾਂ 'ਤੇ ਵੀ ਵਿਸ਼ਵਾਸ ਨਹੀਂ ਹੈਗਾ ਤੇ ਇਹਦੀ ਸੱਚਾਈ ਜਾਣਨ ਦੇ ਲਈ ਕਮੇਟੀ ਬਣ ਰਹੀ ਹੈ ਕਿ ਤੱਥ ਲੱਭ ਕੇ ਲਿਆਓ ਵੀ ਕਿਹੜਾ ਬੰਦਾ ਕਿੰਨੇ ਕਿਤੋਂ ਕੀਤੋਂ ਕਿੰਨੇ ਪੈਸੇ ਲੈ ਗਿਆ ਤੇ ਇਹਦਾ ਮਤਲਬ ਕਿ ਕਿ ਇਸ ਹਮਾਮੇ ਸਾਰੇ ਕੇ ਸਾਰੇ ਨੰਗੇ ਚਾਹੇ ਪੰਜਾਬ ਦੀ ਕਾਂਗਰਸ ਲੀਡਰਸ਼ਿਪ ਹੈ ਤੇ ਚਾਹੇ ਦਿੱਲੀ ਔਰ ਸੈਂਟਰ ਦੀ ਇਹਨਾਂ ਦੀ ਲੀਡਰਸ਼ਿਪ ਹੈ ਸਾਰੇ ਦੇ ਸਾਰੇ ਇਸ ਕੰਮ ਦੇ ਵਿੱਚ ਇਹਨਾਂ ਮਾੜੇ ਕੰਮਾਂ ਦੇ ਵਿੱਚ ਇਨਵੋਲਡ ਨੇ ਤੇ ਜਿਹਦੀ ਵਜ੍ਹਾ ਕਰਕੇ ਕਾਂਗਰਸ ਦਾ ਗ੍ਰਾਫ ਹੈ ਜਿਹੜਾ ਪੂਰੇ ਮੁਲਕ ਦੇ ਵਿੱਚ ਅੱਜ ਖਤਮ ਹੋ ਚੁੱਕਿਆ ਪਰ ਕਾਂਗਰਸ ਪਾਰਟੀ ਵੱਲੋਂ ਤਾਂ ਦਾਵਾ ਕੀਤਾ ਜਾ ਰਿਹਾ ਕਿ 2027 ਦੇ ਵਿੱਚ ਸਰਕਾਰ ਬਣਵਾਵਾਂਗੇ ਉਹ ਬਣਵਾਉਣਗੇ ਜੋ ਆਵਾਜ਼ਾਂ ਦੀ ਪਿੱਛੇ